ਫੋਰਡ ਤੇ ਇਹ ਜ਼ਿਆਦਾ ਥੋੜੇ ਫੁਰਤੀ ਵਾਲੇ ਸੀ ਉਹ ਉਹਨਾਂ ਟਾਈਮਾਂ 'ਚ। ਉਹ ਲੋਕ ਭੁੱਕੀ ਭਾਕੀ ਖਾਂਦੇ ਸੀ, ਇਹ ਚਲਾਉਣ ਦੀ ਉਹਦੇ ਨਜ਼ਾਰਾ ਆਉਂਦਾ ਜਿਹੜਾ ਬੰਦਾ ਭੁੱਕੀ ਖਾਂਦਾ ਹੋਵੇ ਵਾਹਵਾ ਸਾਰੀ।
ਠੀਕ ਹੈ।
ਠੀਕ ਹੈ। ਤੇ ਵਾਹਣ ਦੇ ਆਸੇ-ਪਾਸੇ ਲੱਗੇ ਹੋਣ ਛਪੈਦੇ।
ਠੀਕ ਹੈ।
ਤੇ ਫੇਰ ਭਾਵੇ ਦਾ ਰੜਾਟ।
ਮੈਂ ਆਪਣਾ Gail Mansa Wala ਤੁਹਾਨੂੰ ਅੱਜ 245 ਰੈੱਡ ਹਾਰਸ ਕਿ ਹੋਰ ਕੁਛ ਹੈ? ਹਾਂ, ਉਹ ਮੈਂ ਤਾਂ ਪੜਿਆ ਜਿਹਾ ਨਹੀਂ ਥੋੜਾ ਜਿਹਾ, ਤਾਂ ਕਰਕੇ ਤੈਨੂੰ ਕਹਿੰਦਾ ਸੀ। ਲੈ ਇਹ ਆਪਾਂ ਤਿਆਰ ਕਰਿਆ ਤੇ ਅੱਜ ਦਿਖਾਉਂਦੇ ਤੁਹਾਨੂੰ ਜੁਰਕਾ ਤੇ ਕਿਹੜੇ ਲੋਟ ਫਰੇਮ ਥੱਲੇ ਲਾਉਂਦਾ ਤੇ ਰੋਟੀ ਉੱਤੇ ਬਹਿ ਕੇ ਖਾਵਾਂਗੇ ਤੇ ਜੇ ਨਾ ਇਹਨੇ ਹਲਕ ਚ ਤਾਂ ਸੋਫੇ ਬਹਿ ਕੇ ਖਾ ਲਾਂਗੇ। ਗੋਡਾ ਤਾਂ ਪਹਿਲਾਂ ਹੀ ਬਚ ਗਿਆ, ਉਹ ਤਾਂ ਮਗਰਾੜ ਤੇ ਵੱਜਿਆ।
ਕਹਿੰਦਾ ਜੌਂਡੀਅਰ ਨਾਲ ਵਾਹਿਆ ਹੋਇਆ ਤੇ ਉਹ ਤੋਂ ਕਹਿੰਦੇ ਚੱਲਦਾ ਨਹੀਂ। ਚੱਲੇ ਵੀ ਕਿਵੇਂ, ਰੈੱਡ ਹਾਰਸ ਹੈ, ਉਹਦਾ ਵੱਡਿਆਂ ਵੱਡਿਆਂ ਨੂੰ ਫੇਲ ਕਰ ਦਿੰਦਾ ਹੈ। ਉਹ ਖੜਾ ਜੌਂਡੀਅਰ। ਕਹਿੰਦਾ ਇੱਧਰ ਮੈਸੀ ਧੁੱਪੀ ਕੱਢੀ ਜਾਂਦਾ। ਮੈਸੀ ਹੈ, ਮੈਸੀ। ਰੈੱਡ ਹਾਰਸ ਚੱਲ ਰਿਹਾ ਹਲਾਂ ਤੇ। ਵਾਹ, ਵਾਹ, ਮੱਠੀ ਮੱਠੀ ਚਾਲ ਸੋਹਣਿਆ। ਕਹਿੰਦੇ ਚੱਲ ਰਿਹਾ ਰੈੱਡ ਹਾਰਸ। ਤੁਸੀਂ ਸਾਡਾ ਬਲੌਗ ਦੇਖਿਆ ਕਰੋ ਵੱਧ ਤੋਂ ਵੱਧ, ਵੱਧ ਤੋਂ ਵੱਧ ਜੁੜੋ ਸਾਡੇ ਨਾਲ। ਤੁਹਾਨੂੰ ਟਰੈਕਟਰਾਂ ਦੀਆਂ ਹੋਰ ਨਵੀਆਂ ਤੋਂ ਨਵੀਆਂ ਚੀਜ਼ਾਂ ਸ਼ੇਅਰ ਕਰਾਂਗੇ। ਟਰੈਕਟਰ ਦੀ ਚੀਜ਼ ਦਿਖਾਤੀ, ਕੋਈ ਘਰ ਦੇ ਪਰਿਵਾਰਕ ਦੀ ਚੀਜ਼ ਦਿਖਾਤੀ, ਕੋਈ ਫਨੀ ਵੀਡੀਓ ਦਿਖਾਤੀ। ਤੇ ਜੁੜੇ ਰਿਹਾ ਕਰੋ ਤੁਸੀਂ ਵੱਧ ਤੋਂ ਵੱਧ। ਅੰਦਰ ਵੀ ਕਹਿੰਦੇ ਹਲ 11 ਪਾਈ ਫਿਰਦਾ ਮਗਰ, 11। 11 ਹਲਾਂ ਤੇ ਚੱਲਦਾ ਝੋਟਾ।
ਮਾੜਾ ਜਿਹਾ ਮਾਰਦਾ ਕੇਰਾਂ ਧੂੰਆਂ। ਫੋੜ ਆ ਤਾਂ ਫੋੜ ਮਾਰਦਾ, ਫੋੜ ਵਾਂਗੂ।
ਭਰਾਵਾ, ਚੀਜ਼ ਤਾਂ ਭੈੜੀ ਸੀ ਹਨਾ ਇਹ, ਤੈਨੂੰ ਅਗਲਾ ਕਹਿੰਦਾ ਸੀਗਾ ਵੀ ਮੈਸੀ ਫਰਗੂਸਨ
ਹਾਂ।
ਤੇ ਫੋਰਡ ਤੇ ਸਕਾਟ। ਫੋਰਡ ਤੇ ਇਹ ਜ਼ਿਆਦਾ ਥੋੜੇ ਫੁਰਤੀ ਵਾਲੇ ਸੀ ਉਹ ਉਹਨਾਂ ਟਾਈਮਾਂ 'ਚ। ਉਹ ਲੋਕ ਭੁੱਕੀ ਭਾਕੀ ਖਾਂਦੇ ਸੀ, ਇਹ ਚਲਾਉਣ ਦੀ ਉਹਦੇ ਨਜ਼ਾਰਾ ਆਉਂਦਾ ਜਿਹੜਾ ਬੰਦਾ ਭੁੱਕੀ ਖਾਂਦਾ ਹੋਵੇ ਵਾਹਵਾ ਸਾਰੀ।
ਠੀਕ ਹੈ।
ਠੀਕ ਹੈ, ਤੇ ਵਾਹਣ ਦੇ ਆਸੇ-ਪਾਸੇ ਲੱਗੇ ਹੋਣ ਛਪੈਦੇ।
ਠੀਕ ਹੈ।
ਤੇ ਫੇਰ ਭਾਵੇ ਦਾ ਰੜਾਟ, ਤੇ ਫੇਰ ਤਾਂ ਭੈਣ ਦਾ ਨਾ ਬਾਂਸਰੀ ਵਾਂਗੂ ਗੂੰਜਦਾ, ਐਂ ਲੱਗਦਾ ਵੀ ਨਾ ਵੀ ਤਾਂ ਤੋਂ ਬੱਦਲਾਂ ਨੂੰ ਕਹਿੰਦਾ ਵੀ ਆ ਜਾਓ, ਆ ਜਾਓ, ਆ ਜਾਓ, ਸਿੱਟ ਦੋ ਮੀਂਹ ਮੈਂ ਬਾਹਤਾ। ਸਰੜ ਸਰੜ, ਉਹ ਭੈਣ ਨਾ ਜੌਂਡੀਅਰ ਫੁਕਾਰੇ ਹੀ ਨਹੀਂ ਮਾਰ ਕੇ ਦਿੰਦਾ। ਇਹਦਾ ਭੈਣ ਦਾ ਨਾ ਐਂ ਗੂੰਜਦਾ ਹੈ।
ਕੱਲਾ ਕੱਲਾ ਗੁਣ ਗਿਣਿਆ।
ਹਾਂ, ਕੱਲਾ ਕੱਲਾ ਐ।
ਫੋੜੋਂ।
ਫਰ ਫਰ ਐਂ ਫੋੜ ਕਰਦਾ ਹੁੰਦਾ, ਐਂ ਇਹ ਕਰਦਾ। ਭੈਣ ਜਿਹੜੀ ਸਲੈਂਸਰ ਦੀ ਬਣਤਰ ਆ ਨਾ, ਇਹ ਵਾਲੀ ਟੌਪ ਦੀ ਬਣਾਈ ਇਹਦੀ ਬਾਜ ਬੂਜ ਲਿਫਟ ਜਦੋਂ ਜਮੈਨ ਬੰਦ ਹੋਣ ਵਾਲਾ ਹੋ ਜਾਂਦਾ ਹੈ, ਮਾੜੀ ਲਿਫਟ ਲਗਾ ਦੇ ਬਸ, ਚੱਕ ਗਿਆ ਕਿਹੜੇ ਵੇਲੇ ਦਾ। ਤੇ ਭਾਜ ਤੇ ਥਾਂ ਮੁੜਨਾ ਯਾਰ, ਛੋਟਾ ਜਿਹਾ ਇੰਜਣ ਯਾਰ ਹੈ। ਉਹ ਇੱਕ ਗੱਲ ਤਾਂ ਹੈਗੀ ਇਹਦੀ ਤੇ ਯਾਰ ਦੀ, ਜੇ ਹੁਣ ਦੇ ਹਿਸਾਬ ਨਾਲ ਜੇ ਕਿਸੇ ਦੇ ਕੌੜ ਜਾਂ ਕੁੱਤਾ ਹੋਵੇ ਤਾਂ ਇਹ ਨਹੀਂ ਵੀ ਬੰਦਾ ਭੱਜ ਕੇ ਤੇ ਚੜ ਜੂਗਾ, ਤਾਂ ਵੱਢੂ ਵੱਢੂ ਉਹਲੇ ਊਂ ਬੰਦਾ ਬਚ ਜੇ। ਕੁਛ ਉਹਤੇ ਚੜੂ ਤਾਂ ਵੀ ਐਡਾ ਦਾ ਕੁੱਤਾ ਹੀ ਹੁੰਦਾ। ਇੱਥੋਂ ਤਾਂ ਬੰਦੇ ਦੀਆਂ ਲੱਤਾਂ ਨੰਗੀਆਂ, ਇੱਥੋਂ ਤਾਂ ਖਾਧਾ ਖਾਇਆ ਬੰਦਾ। ਕਿਉਂ ਇੱਥੇ ਹੁੰਦਾ ਪੈਰ, ਇੱਥੋਂ ਤਾਂ ਬੁਰਕਾਂ ਹੀ ਭਰ ਲੈਣਾ ਕੁੱਤੇ। ਉਹ ਇੰਨੀ ਬਚਤ ਤਾਂ ਇਹਦੀ ਹੈ ਨਹੀਂ ਥੋੜੀ ਆ, ਕੂਹਣੀਆਂ ਕਾਣੀਆਂ ਜਿਹੀਆਂ ਵੱਧ ਪਾਈ ਦੀਆਂ ਨੇ ਥੋੜੀਆਂ ਜਿਹੀਆਂ ਮਗਰਾਟਾਂ 'ਚ ਹਨਾ। ਉਹ ਟਰੈਕਟਰ ਤੇਰਾ ਠੀਕ ਹੈ, ਜਮਾ ਓਕੇ ਹੈ ਜਮਾ ਨਜ਼ਾਰੇ ਦਾ। ਰੱਸੀ ਪਾਈ ਹੋਈ ਆ ਮੁੰਡੇ ਨੇ, ਮਗਰਾਟ ਸ਼ਗਰਾਟ ਉੱਚੇ ਭੈਣ ਦੇ ਹਨਾ। ਗੱਲ ਕਰ ਆਹੀ ਪ੍ਰੋਬਲਮ ਹੈ ਜੇ, ਮੈਨੂੰ ਤਾਂ ਡਰ ਲੱਗਦਾ ਵੀ ਜੇ ਕਿਤੇ ਟਿੱਬਾ ਟੁੱਬਾ ਬਣਾ ਹੋਵੇ ਭੈਣ ਦਾ ਯਾਰ, ਊਂ ਹੀ ਨਾ ਸਿੱਟਦੇ ਤਾਹਾਂ ਤੋਂ ਇਹ ਕਿਤੇ ਥੱਲੇ ਹਨਾ। ਸਪੀਡ ਤਾਂ ਫੁੱਲ ਹੈ ਇਹਦੀ, 13 ਦੇ ਟਾਇਰਾਂ 'ਚ ਹਨਾ?
ਹਾਂ।
ਤੇ 16 14।
13।
ਬੰਨ ਕੇ ਲੀਰਾਂ ਨਾਲ ਤੇ ਹਨਾ ਐ ਕਰਿਆ ਪਿਆ।